ਹਾਂਜੀ, ਸਤਿ ਸ਼੍ਰੀ ਅਕਾਲ ਜੀ। ਕਿੱਦਾਂ ਸਾਰੇ? ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੀ ਹੋਵੋਗੇ। ਅੱਜ ਆਪਾਂ ਤੁਹਾਨੂੰ ਪੁਰਾਤਨ ਚੀਜ਼ਾਂ ਦੀ ਇਹ ਗੱਲ ਕਰਨ ਲੱਗੇ ਹਾਂ। ਪੁਰਾਤਨ ਚੀਜ਼ਾਂ ਦੇ ਵਿੱਚ ਆ ਵੀ ਇੱਕ ਆਪਣੀ ਸਮੇਂ ਦੀ ਲੋੜ ਹੁੰਦੀ ਸੀ ਉਸ ਟਾਈਮ 'ਤੇ, ਪੁਰਾਤਨ ਸਮੇਂ 'ਤੇ। ਇਹ ਮਤਲਬ ਕਿ ਆਪਣੇ ਤੋਲ ਦੇ ਵਿੱਚ, ਜਿੱਦਾਂ ਕਿ ਹੁਣ ਆਪਣੇ ਇਲੈਕਟ੍ਰਾਨਿਕ ਚੀਜ਼ਾਂ ਚੱਲੀਆਂ, ਕੰਡੇ ਚੱਲੇ ਵੇ ਆ, ਉਹ ਕੰਡਿਆਂ ਦੇ ਵਿੱਚ ਘਪਲਾਬਾਜ਼ੀਆਂ ਅਤੇ ਹੇਰ ਫੇਰ ਵੀ ਬਥੇਰੀ ਹੁੰਦੀ ਆ। ਅਤੇ ਇਹ ਜਿਹੜੀ ਸਾਦਾ ਸਿੱਧਾ ਅਤੇ ਸਾਦੇ ਲੋਕਾਂ ਦਾ ਅਤੇ ਸਾਦਾ ਹੀ ਜੀਵਨ ਅਤੇ ਸਾਦਾ ਹੀ ਖਾਣ ਪਾਣ ਅਤੇ ਸਾਦਾ ਹੀ ਰਹਿਣ ਸਹਿਣ ਅਤੇ ਚਮਕ ਦਮਕ ਤੋਂ ਦੂਰ ਸੀ ਇਹ ਸਾਰੇ ਲੋਕ, ਭੈਣ ਭਰਾ, ਪੁਰਾਣੇ ਆਪਣੇ ਬਜ਼ੁਰਗ, ਮਾਤਾ ਪਿਤਾ, ਦਾਦੇ ਦਾਦੀਆਂ, ਪੜਦਾਦੇ ਪੜਦਾਦੀਆਂ। ਅਤੇ ਉਹਨਾਂ ਨੂੰ ਮਤਲਬ ਕਿ ਇਹ ਚੀਜ਼ਾਂ ਨੂੰ ਤੋਲਣ ਦੇ ਵਾਸਤੇ, ਜਿਵੇਂ ਵੀ ਆਪਣੇ ਘਰੇਲੂ ਕੰਮਾਂ ਦੇ ਵਿੱਚ ਆਪਾਂ ਕੋਈ ਆਂਢ ਗੁਆਂਢ ਦੇ ਵਿੱਚ ਚੀਜ਼ ਵਸਤ ਲੈਣੀ ਆ, ਦੇਣੀ ਆ, ਜਾਂ ਜੋ ਵੀ ਆਪਾਂ ਹੈ ਨਾ ਲੈਣ ਦੇਣ ਕਰਨਾ ਕਿਸੇ ਨਾਲ, ਕੋਈ ਚੀਜ਼ ਦੀ ਲੋੜ ਪੈ ਗਈ, ਆਟੇ ਦੀ, ਕੋਈ ਖਲ ਦੀ, ਕੋਈ ਦਾਣੇ ਦੀ, ਉਸ ਟਾਈਮ 'ਤੇ ਪੈ ਜਾਂਦੀ ਸੀਗੀ ਲੈਣ ਦੇਣ, ਇੱਦਾਂ ਹੀ ਹੁੰਦਾ ਸੀਗਾ। ਹੁਣ ਤਾਂ ਆਪਾਂ ਝੱਟ ਬਾਜ਼ਾਰਾਂ ਸ਼ਹਿਰਾਂ 'ਚ ਉੱਠ ਜਾਂਦੇ ਹਾਂ, ਹੈ ਨਾ। ਕੋਈ ਆਟੇ ਦੀ, ਕੋਈ ਗੁੜ ਹੁੰਦੇ ਸੀ ਆਪਦੇ ਘਰ ਦੇ, ਹੈ ਨਾ, ਅਤੇ ਉਹ ਗੁੜਾਂ ਵਗੈਰਾ, ਗੁੜ ਵਗੈਰਾ ਦੀ, ਹੈ ਨਾ, ਜਾਂ ਕੋਈ ਵੀ ਚੀਜ਼ ਲੈਣ ਦੇਣ ਕਰਦੇ ਸੀ, ਉਹ ਐਸੇ ਤੱਕੜੀ ਦੇ ਨਾਲ ਹੀ ਕੀਤਾ ਜਾਂਦਾ ਸੀ। ਆਹ ਦੇਖ ਲਓ ਤੁਸੀਂ, ਪੁਰਾਣੇ ਸਮੇਂ ਦੀ ਇਹ ਤੱਕੜੀ ਹੈਗੀ ਆ। ਆਹ ਦੇਖੋ, ਇਹ ਹਰੇਕ ਪਰਿਵਾਰ ਇਹਨਾਂ ਚੀਜ਼ਾਂ ਨੂੰ ਸੰਭਾਲ ਨਹੀਂ ਸਕਦਾ, ਕਿ ਬਿਰਲੇ ਪਰਿਵਾਰ ਹੀ ਆ, ਟਾਵੇਂ ਹੀ ਆ ਜਿਹੜੇ ਇਹ ਚੀਜ਼ਾਂ ਨੂੰ ਸੰਭਾਲ ਸਕਦੇ ਆ, ਜਿਨ੍ਹਾਂ ਨੇ ਇਹ ਚੀਜ਼ਾਂ ਦੀ ਕਦਰ ਕੀਤੀ ਹੋਈ ਆ, ਆਪਦੇ ਬਜ਼ੁਰਗਾਂ ਦੀਆਂ ਨਿਸ਼ਾਨੀਆਂ, ਹੈ ਨਾ, ਅਤੇ ਆਪਦੀਆਂ। ਅੱਛਾ, ਇਹ ਚੀਜ਼ ਨੂੰ ਦੇਖੋ, ਜਿਵੇਂ ਉਹ ਪਾਸਾ ਝੁਕਦਾ ਅਤੇ ਆਹ ਪਾਸਾ ਥੋੜ੍ਹਾ ਜਿਹਾ ਉੱਪਰ ਨੂੰ ਆ, ਇਹ ਚੀਜ਼ ਦਾ ਪਾਸਕ ਕਹਿੰਦੇ ਸੀਗੇ। ਕੋਈ ਚੀਜ਼ ਵਿੱਚ ਬਰਾਬਰ ਕਰਕੇ ਉਹਦੇ ਬਰਾਬਰ ਕਰ ਦਿੰਦੇ ਸੀ, ਉਹ ਪਲੜੇ ਦੇ ਆਹ ਪਲੜੇ ਨੂੰ ਬਰਾਬਰ ਕਰ ਦਿੰਦੇ ਸੀਗੇ। ਇਹ ਪਲੜੇ ਦੇ ਬਰਾਬਰ ਕਰਨ ਤੋਂ ਇਸ ਦੇ ਤਾਂ ਫਿਰ ਇਹ ਮਤਲਬ ਕਿ ਤੋਲ ਬਰਾਬਰ ਆਉਣਾ ਸੀਗਾ। ਅਤੇ ਫਿਰ ਉਦੋਂ ਬਾਅਦ ਵਿੱਚ ਆਹ ਸੀਗੀਆਂ ਚੀਜ਼ਾਂ ਜਿਨ੍ਹਾਂ ਨੂੰ ਇਹ ਦੇਸੀ ਢੰਗ ਨਾਲ ਹੀ ਤੋਲਦੇ ਸੀਗੇ। ਜਿਵੇਂ ਕਹਿ ਦਿਓ ਵੀ ਆਹ ਵੱਟਾ ਦੋ ਸੇਰ ਦਾ ਵੱਟਾ, ਦੋ ਕਿੱਲੋ ਨਹੀਂ ਹੁੰਦੇ ਸੀ, ਹੁਣ ਕਿੱਲੋ ਆ, ਹੁਣ ਉਦੋਂ ਇਹ ਸੇਰ ਹੁੰਦੇ ਸੀਗੇ, ਹੈ ਨਾ। ਇਹ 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 ਸੇਰਾਂ ਦੇ ਹਿਸਾਬ ਨਾਲ ਚੀਜ਼ ਦਿੰਦੇ ਸੀਗੇ। ਅਤੇ ਆਹ ਹੈਗੀ ਆ ਜਿਹੜੀ, ਇਹ ਸੇਰ ਦਾ ਵੱਟਾ ਹੈ, ਹੈ ਨਾ, ਸੇਰ ਦਾ। ਅਤੇ ਆਹ ਜਿਹੜਾ ਹੈਗਾ ਇਹ ਅੱਧਾ ਕਿੱਲੋ ਦਾ ਹੈ ਨਾ, ਅਤੇ ਆਹ ਜਿਹੜਾ ਹੈਗਾ ਪਾਈਆ। ਅਤੇ ਇੱਦਾਂ ਕਰਕੇ ਬੀਬੀਆਂ ਲੈਣ ਦੇਣ ਕਰਦੀਆਂ ਸੀ। ਇੱਦਾਂ ਇਹਨੂੰ ਤੱਕੜੀ ਦੇ ਜਿਹੜਾ ਝੁਕਦਾ ਪਾਸਾ, ਜਿੱਧਰ ਪਾਸਕ ਕੀਤਾ ਹੁੰਦਾ ਸੀਗਾ, ਉਹਦੇ ਵਿੱਚ ਇਹ ਚੀਜ਼ਾਂ ਨੂੰ ਇੱਦਾਂ ਕਰਕੇ ਵੱਟੇ ਨੂੰ ਧਰ ਕੇ ਅਤੇ ਇਸ ਪਲੜੇ ਦੇ ਵਿੱਚ ਚੀਜ਼ ਪਾ ਕੇ ਬਰਾਬਰ ਬਰਾਬਰ ਚੀਜ਼ ਮਤਲਬ ਕਿ ਦੇ ਦਿੰਦੀਆਂ ਸੀ। ਸਾਦਾ ਲੋਕਾਂ ਦਾ ਜੀਵਨ ਸੀ, ਸਾਦਾ ਰਹਿਣ ਸਹਿਣ ਸੀ, ਸਾਦੇ ਢੰਗ ਨਾਲ ਰਹਿੰਦੇ ਸੀ, ਕੋਈ ਮਿਲਾਵਟਖੋਰੀ ਨਹੀਂ ਸੀ। ਅਤੇ ਇੱਦਾਂ ਇੱਕ ਦੂਜੇ ਨਾਲ ਮਿਲਵਰਤਨ ਨਾਲ ਅਤੇ ਪਿਆਰ ਨਾਲ ਅਤੇ ਆਸ ਗੁਆਂਢ ਦੀ ਸਾਂਝ, ਭਾਈਚਾਰਕ ਸਾਂਝ ਦੇ ਨਾਲ ਸਾਰੇ ਰਹਿੰਦੇ ਸੀਗੇ, ਹੈ ਨਾ। ਅਤੇ ਆਪਣਾ ਕੰਮ ਆ ਤੁਹਾਨੂੰ ਇਹ ਪੁਰਾਤਨ ਚੀਜ਼ਾਂ ਦਿਖਾਉਣਾ, ਹੈ ਨਾ, ਜਿੰਨਾ ਵੀ ਹੋ ਸਕੇ ਮੇਰੇ ਤੋਂ, ਜਿੰਨਾ ਵੀ ਹੋ ਸਕਿਆ ਮੈਂ ਕੋਸ਼ਿਸ਼ ਕਰਦੀ ਹਾਂ, ਹੈ ਨਾ। ਅਤੇ ਆਪ ਜੀ ਨੂੰ ਤੁਸੀਂ ਮੇਰੀਆਂ ਵੀਡੀਓ ਲਾਈਕ ਕਰਦੇ ਹੋ, ਮੈਨੂੰ ਸਬਸਕ੍ਰਾਈਬ ਕਰਦੇ ਹੋ, ਅਤੇ ਤੁਹਾਡਾ ਬਹੁਤ ਬਹੁਤ ਧੰਨਵਾਦ, ਹੈ ਨਾ। ਅਤੇ ਜਿੰਨੇ ਕੁ ਤੁਸੀਂ ਮੈਨੂੰ ਵਿਊ ਦਿੰਦੇ ਹੋ, ਬਹੁਤ ਬਹੁਤ ਧੰਨਵਾਦ, ਹੈ ਨਾ, ਤੁਹਾਡੀ ਮਿਹਰਬਾਨੀ। ਅਤੇ ਅੱਗੇ ਵਾਸਤੇ ਤੁਸੀਂ ਆਪ ਹੀ ਆਪਦਾ ਫਰਜ਼ ਨਿਭਾਉਣਾ, ਮੈਂ ਆਪਦਾ ਫਰਜ਼ ਨਿਭਾਉਣਾ ਹੈ, ਹੈ ਨਾ, ਜਿੰਨੀ ਕੁ ਮੈਨੂੰ ਜਾਣਕਾਰੀ ਆ। ਅਤੇ ਤੁਸੀਂ ਮੇਰਾ ਚੈਨਲ ਨੂੰ, ਵੀਡੀਓ ਨੂੰ ਲਾਈਕ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ ਅਤੇ ਵੀਡੀਓ ਨੂੰ ਸ਼ੇਅਰ ਕਰਨਾ। Thank you, ਧੰਨਵਾਦ, ਮਿਹਰਬਾਨੀ ਬਹੁਤ ਬਹੁਤ। ਸਤਿ ਸ਼੍ਰੀ ਅਕਾਲ ਜੀ।